ਦੋਸਤੋ, ਅੱਜ ਮਨ ਬਹੁਤ ਖੁਸ਼ ਸੀਗਾ, ਦੁਨੀਆ ਦੇ ਸਭ ਤੋਂ ਵੱਡੇ ਪੋਸਟਰ ਦੇ ਵਿੱਚ ਆਪਣਾ ਨਾਮ ਦਰਜ ਹੋ ਗਿਆ ਤੁਹਾਡੇ ਕਰਕੇ। ਇਹਦੇ ਲਈ ਆਪਾਂ ਮੰਮੀ ਨੂੰ ਮਠਿਆਈ ਖਵਾਈ ਘਰੇ ਬਣਾ ਕੇ।
ਹਾਂਜੀ, ਤੇ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ ਤੇ ਬਹੁਤ ਹੀ ਟੇਸਟੀ ਮਠਿਆਈ ਬਣਾਈ ਹੈ ਦੋਸਤੋ। ਤੇ ਤੁਹਾਨੂੰ ਵੀ ਦੱਸਦੇ ਹਾਂ ਕਿਵੇਂ ਬਣਨੀ ਆ। ਉਹਦੇ ਲਈ ਤੁਸੀਂ ਇੱਕ ਕੱਚਾ ਨਾਰੀਅਲ ਲੈਣਾ ਤੇ ਇੱਕ ਲੈਣਾ ਜੀ ਅੰਬ। ਤੇ ਆਪਾਂ ਜਿਹੜਾ ਕਿ ਅੰਬ ਵੀ ਛਿੱਲ ਲਿਆ ਸੀਗਾ ਤੇ ਕੱਚਾ ਨਾਰੀਅਲ ਵੀ ਜਿਹੜਾ ਕਿ ਗਿਰੀ ਆਪਾਂ ਕੱਢ ਕੇ ਉੱਪਰੋਂ ਛਿੱਲ ਲੈਣੀ ਹੈ। ਤੇ ਫਿਰ ਇਹਨਾਂ ਨੂੰ ਆਪਾਂ ਕਰ ਲੈਣਾ ਜੀ ਦੋਨਾਂ ਨੂੰ ਗ੍ਰੈਂਡ। ਤੇ ਗੈਸ ਔਨ ਕਰਕੇ ਤੇ ਆਪਾਂ ਉੱਪਰ ਰੱਖੀ ਜੀ ਕੜਾਹੀ। ਤੇ ਪਹਿਲਾਂ ਆਪਾਂ ਨਾਰੀਅਲ ਨੂੰ ਥੋੜਾ ਕੁ ਟਾਈਮ ਜਿਹੜਾ ਕਿ ਆਪਾਂ ਭੁੰਨ ਲਾਂਗੇ, ਯਾਨੀ ਕਿ ਇਹਦਾ ਜਿਹੜੇ ਇਹਦੇ ਵਿੱਚ ਨਾਰੀਅਲ ਦੇ ਪਾਣੀ ਜਿਹਾ ਹੁੰਦਾ ਇਹਦਾ, ਤੇ ਉਹ ਜਿਹੜਾ ਕਿ ਸੋਕ ਜੂਗਾ। ਤੇ ਫਿਰ ਆਪਾਂ ਕੀ ਕਰਾਂਗੇ ਜੀ, ਫਿਰ ਆਪਾਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਉਣੀਆਂ ਦੋਸਤੋ, ਆਪਾਂ ਕੋਈ ਇਹਦੇ ਵਿੱਚ ਨਹੀਂ ਪਾਇਆ ਜੀ, ਨਾ ਮਿੱਠਾ ਪਾਇਆ ਜੀ ਤੇ ਨਾ ਹੀ ਆਪਾਂ ਇਹਦੇ ਵਿੱਚ ਕੋਈ ਖੋਆ ਪਾਇਆ। ਤੇ ਬਹੁਤ ਹੀ ਵਧੀਆ ਚੀਜ਼ ਇਹ ਬਣ ਕੇ ਤਿਆਰ ਹੋ ਗਈ ਆ। ਤੇ ਫਿਰ ਆਪਾਂ ਇਹਦੇ ਵਿੱਚ ਪਾਤਾ ਜੀ ਜਿਹੜਾ ਆਪਾਂ ਪੇਸਟ ਸਾਰਾ ਬਣਾਇਆ ਸੀ ਮੈਂਗੋ ਵਾਲਾ, ਤੇ ਉਹਨੂੰ ਵੀ ਆਪਾਂ ਜਿਹੜਾ ਕਿ ਇਹਦੇ ਵਿੱਚ ਮਿਕਸ ਕਰਤਾ। ਤੇ ਤਿੰਨ ਚਾਰ ਆਪਾਂ ਇਲਾਇਚੀਆਂ ਦੇ ਬੀਜ ਜਿਹੜੇ ਕਿ ਕੱਢ ਕੇ ਪਾ ਲਏ ਸੀ। ਤੇ ਦੋਸਤੋ, ਅੰਬ ਜਿਹੜੇ ਕਿ ਆਪਣੇ ਘਰ ਦੇ ਹੀ ਸੀਗੇ ਤੇ ਬਹੁਤ ਹੀ ਵਧੀਆ ਲੱਗਿਆ ਤੇ ਬਹੁਤ ਹੀ ਟੇਸਟੀ ਜਿਹੜੀ ਇਹ ਮਠਿਆਈ ਬਣ ਕੇ ਤਿਆਰ ਹੋ ਗਈ ਆ। ਮੇਰੇ ਕਹਿਣ ਤੇ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਤੇ ਜਦੋਂ ਥੋੜਾ ਜਿਹਾ ਅੰਬ ਜਦੋਂ ਪੱਕ ਗਿਆ ਜੀ, ਤੇ ਆਪਾਂ ਇਹਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਤਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਇਆ ਜੀ ਮਿਲਕ ਪਾਊਡਰ। ਮਿਲਕ ਪਾਊਡਰ ਜਿੰਨਾ ਤੁਸੀਂ ਅੰਬ ਲੈਣਾ ਉਹਦਾ ਜਿਹੜਾ ਕਿ ਚੌਥਾ ਹਿੱਸਾ ਲੈਣਾ, ਕਿ ਕਿਉਂਕਿ ਬਿਲਕੁਲ ਥੋੜਾ ਜਿਹਾ ਮਿਲਕ ਪਾਊਡਰ ਚਾਹੀਦਾ। ਜੇ ਤੁਹਾਡੇ ਕੋਲ ਮਿਲਕ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਖੋਆ ਵੀ ਪਾ ਸਕਦੇ ਹੋ। ਤੇ ਫਿਰ ਆਪਾਂ ਇਹਨੂੰ ਫਿਰ ਹਿਲਾਉਂਦੇ ਗਏ ਜੀ ਤੇ ਸਿਮ ਗੈਸ ਕਰਤੀ। ਤੇ ਸਿਮ ਗੈਸ ਦੇ ਉੱਪਰ ਹੈ ਜਿਹੜਾ ਕਿ ਬਹੁਤ ਹੀ ਵਧੀਆ ਬਣੀ ਗਿਆ। ਤੇ ਇਹਨੂੰ ਆਪਾਂ ਸਿਮ ਗੈਸ ਤੇ ਕਰਕੇ ਚਲੇ ਗਏ ਜੀ ਉੱਪਰ ਚੁਬਾਰੇ ਤੇ। ਚੁਬਾਰੇ ਤੇ ਜਿਹੜੀਆਂ ਸੀਗੀਆਂ ਚਿੜੀਆਂ ਤੇ ਬਹੁਤ ਹੀ ਜ਼ਿਆਦਾ ਸੋਹਣਾ ਵਿਊ ਆ ਰਿਹਾ ਸੀ, ਕਿਉਂਕਿ ਬਹੁਤ ਬਿੱਜੜਿਆਂ ਨੇ ਸਾਡੇ ਆਲਣੇ ਪਾਏ ਹੋਏ ਆ। ਤੇ ਚਿੜੀਆਂ ਨੂੰ ਆਪਾਂ ਗਏ ਜੀ ਚੋਗਾ ਪਾਉਣ, ਤੇ ਅੱਜ ਥੋੜਾ ਜਿਹਾ ਲੇਟ ਹੋ ਗਏ ਸੀਗੇ। ਤੇ ਫਿਰ ਮੈਂ ਜਿਹੜਾ ਕਿ ਕਿਹਾ ਵੀ ਆਹ ਦੇਖੋ ਕਿੱਡਾ ਸੋਹਣਾ ਮਤਲਬ ਕਿ ਵਿਊ ਆ ਰਿਹਾ ਸੀਗਾ ਇੱਧਰ, ਕਿਉਂਕਿ ਸਾਡੇ ਚਾਰੇ ਪਾਸੇ ਘਰ ਦੇ ਹੈਗੇ ਜੀ ਬਾਗ। ਤੇ ਇਸਨੇ ਨੂੰ ਆਪਾਂ ਜਦੋਂ ਆਏ ਰਸੋਈ 'ਚ ਤੇ ਆ ਜਿਹੜਾ ਕਿ ਮੈਂਗੋ ਚੰਗੀ ਤਰ੍ਹਾਂ ਪੱਕ ਚੁੱਕਿਆ ਸੀਗਾ, ਯਾਨੀ ਕਿ ਤੇ ਸਾਰਾ ਜਿਹੜਾ ਕਿ ਮੈਂਗੋ ਦਾ ਜੂਸ ਜਿਹੜਾ ਕਿ ਰਚ ਚੁੱਕਿਆ ਸੀਗਾ ਤੇ ਬਹੁਤ ਹੀ ਵਧੀਆ ਯਾਨੀ ਕਿ ਇਹ ਬਣ ਗਿਆ ਸੀ। ਤੇ ਫਿਰ ਆਪਾਂ ਗੈਸ ਕਰਤੀ ਆਫ ਤੇ ਫਿਰ ਆਪਾਂ ਇਹਨੂੰ ਜਿਹੜਾ ਕਿ ਠੰਡਾ ਹੋਣ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਹੀ ਜਿਹੜਾ ਕਿ ਆਪਾਂ ਇਹਦੇ ਲੱਡੂ ਬਣਾਵਾਂਗੇ। ਤੇ ਦੋਸਤੋ, ਆ ਠੰਡਾ ਹੋ ਗਿਆ ਜੀ ਤੇ ਹੁਣ ਆਪਾਂ ਨਿੱਕੇ ਨਿੱਕੇ ਬਣਾ ਲੈਂਦੇ ਆ ਜੀ ਲੱਡੂ। ਤੇ ਬਹੁਤ ਹੀ ਟੇਸਟੀ ਜਿਹੜੀ ਕਿ ਇਹ ਮਠਿਆਈ ਬਣੀ ਤੇ ਨਾਲੇ ਕੋਈ ਇਹਦੇ ਵਿੱਚ ਕਲਰ ਨਹੀਂ ਪਾਇਆ, ਕੋਈ ਹੋਰ ਕੋਈ ਕੈਮੀਕਲ ਕੁਛ ਵੀ ਹਨਾ ਨਹੀਂ ਪਾਇਆ, ਬਿਲਕੁਲ ਨੈਚੁਰਲ ਤਰੀਕੇ ਨਾਲ ਇਸ ਤਰ੍ਹਾਂ ਲੱਡੂ ਬਣਾ ਸਕਦੇ ਆ। ਤੇ ਵੇਖਣ ਨੂੰ ਇਹ ਇੰਜ ਲੱਗਦੇ ਆ ਜਿਵੇਂ ਮੋਤੀਚੂਰ ਦੇ ਲੱਡੂ ਹੁੰਦੇ ਆ। ਤੇ ਫਿਰ ਆਪਾਂ ਇਸ ਤਰ੍ਹਾਂ ਲੱਡੂ ਬਣਾ ਕੇ ਤੇ ਨਾਰੀਅਲ ਦਾ ਬੁਰਾਦਾ ਲੈ ਲਿਆ ਸੀ ਤੇ ਥੋੜਾ ਥੋੜਾ ਉਹਦੇ ਉੱਪਰ ਜਿਹੜਾ ਕਿ ਲਾਇਆ। ਤੇ ਇਸ ਤਰ੍ਹਾਂ ਜਿਹੜੀ ਕਿ ਉਹਦੀ ਡੈਕੋਰੇਸ਼ਨ ਜੀ ਹੋ ਗਈ ਥੋੜੀ ਜੀ। ਤੇ ਇਸ ਤਰ੍ਹਾਂ ਆਪਾਂ ਜਿਹੜਾ ਕਿ ਕਰ ਲਏ ਸੈੱਟ। ਇਸ ਤਰ੍ਹਾਂ ਸਾਰੇ ਲੱਡੂ ਆ ਜਿਹੜੇ ਕਿ ਆਪਾਂ ਵੱਟ ਲਏ ਹੈਗੇ ਆ ਤੇ ਉੱਤੇ ਜਿਹੜੇ ਕਿ ਥੋੜੀ ਜਿਹੀ ਡੈਕੋਰੇਸ਼ਨ ਵਾਸਤੇ ਆਪਾਂ ਲਾਤੇ ਜੀ ਬਦਾਮ, ਤੇ ਸਾਰਿਆਂ ਨੂੰ ਬਹੁਤ ਹੀ ਪਸੰਦ ਆਏ ਦੋਸਤੋ। ਤੇ ਤੁਸੀਂ ਵੀ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਕਿਉਂਕਿ ਅੰਬਾਂ ਦਾ ਹਜੇ ਤਾਂ ਸੀਜ਼ਨ ਚੱਲ ਹੀ ਰਿਹਾ ਹੈਗਾ, ਤੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।